ਫਿਲਮ ਬੜੀ ਟ੍ਰੈਂਡਿੰਗ ਦੇ ਵਿੱਚ ਚੱਲ ਰਹੀ ਹੈ। ਕਹਿੰਦੇ ਇੱਕ ਸਟਾਰ ਕਹਿੰਦੇ ਆ ਨਾ ਦੁਨੀਆ, ਮਤਲਬ ਜਦੋਂ ਅਸਮਾਨ ਦੇ ਵਿੱਚ ਚਮਕਦਾ ਹੈਗਾ, ਉਸ ਤਰ੍ਹਾਂ ਇਹ ਫਿਲਮ ਚਮਕ ਰਹੀ ਹੈ।
ਸਭ ਤੋਂ ਪਹਿਲਾਂ ਮੇਰਾ ਐਕਟ ਹੈ ਜਦੋਂ ਮੈਂ ਲਾਈਟ ਐਕਸ਼ਨ ਕੈਮਰਾ ਮੈਨੂੰ ਪਤਾ ਲੱਗਾ ਕੀ ਹੁੰਦਾ ਐਂਡ ਵੈਨਿਟੀ ਕੀ ਹੈ, ਤੇ ਮੈਂ ਖੁਸ਼ਕਿਸਮਤ ਹੈ ਕਿ ਮੇਰੀ ਸ਼ੁਰੂਆਤ ਇਸ ਮੂਵੀ ਦੇ ਨਾਲ ਹੋਈ। ਕਿ ਰਾਜ ਕੌਰ ਅਸਲ ਦੇ ਵਿੱਚ ਕਿੱਡਾ ਵੱਡਾ ਇੱਕ ਹਿਸਟੋਰੀਕਲ ਕਰੈਕਟਰ ਹੈ, ਸੁੱਚੇ ਸੂਰਮੇ ਦੀ ਜ਼ਿੰਦਗੀ ਦੇ ਨਾਲ ਕਿੰਨਾ ਉਹਦਾ ਮਹੱਤਤਾ ਹੈਗੀ ਹੈ।
ਕਿ ਰਾਜ ਕੌਰ, ਰਾਜ ਕੌਰ ਕਹਿੰਦੇ ਆ, ਕਿਉਂਕਿ ਜਾਣਦੇ ਨਹੀਂ ਸੀਗੇ। ਹੁਣ ਰਾਜ ਕੌਰ ਤੇ ਗਗਨ ਰੰਧਾਵਾ, ਕੀ ਮਤਲਬ ਦੋਨਾਂ ਦੇ ਵਿੱਚੋਂ ਨਾਮ ਕਿਹੜਾ ਪਸੰਦ ਤੁਹਾਨੂੰ ਆਪਣੇ ਆਪ ਨੂੰ ਦਿਲ ਨੂੰ ਲੱਗ ਰਿਹਾ ਕਿ ਹਾਂ, ਇਹ ਨਾਮ ਹੋਣਾ ਚਾਹੀਦਾ ਸੀਗਾ?
ਜਦੋਂ ਤੁਸੀਂ ਕੰਮ ਕਰਦੇ ਹੋ, ਤੁਹਾਨੂੰ ਐਪਰੀਸ਼ੀਏਸ਼ਨ ਮਿਲਦੀ ਹੈ ਤੇ ਤੁਹਾਨੂੰ ਲੋਕ ਪਸੰਦ ਕਰਦੇ ਨੇ, ਤੇ ਜੇ ਤੁਹਾਨੂੰ ਤੁਹਾਡੇ ਕੰਮ ਨਾਲ ਜਾਣਿਆ ਜਾਵੇ ਤਾਂ ਉਹਦੇ ਵਰਗੀ ਰੀਸ ਨਹੀਂ ਆ, ਤੇ ਬਿਲਕੁਲ ਚੰਗਾ ਲੱਗਦਾ।
ਫਿਊਚਰ ਦੇ ਵਿੱਚ ਕੀ ਪਲਾਨ ਕੀਤਾ ਹੈਗਾ ਤੇ ਕਿਸ ਨਾਲ ਕੋਈ ਫੇਵਰੇਟ ਐਕਟਰ ਹੈ ਜਿਨ੍ਹਾਂ ਨਾਲ ਕੰਮ ਕਰਨਾ ਚਾਹੁੰਦੇ ਹੋ, ਤੁਹਾਨੂੰ ਲੱਗਦਾ ਕਿ ਯਾਰ ਇਸ ਨਾਲ ਦਿਲੀ ਤਮੰਨਾ ਹੁੰਦੀ ਹੈ ਕਿ ਯਾਰ ਇਸ ਨੂੰ ਮਿਲੀਏ ਤੇ ਇਹਦੇ ਨਾਲ ਕੰਮ ਕਰਨਾ ਮੈਨੂੰ ਮੇਰੇ ਦਿਲੀ ਤਮੰਨਾ?
ਸਤਿੰਦਰ ਸਰਤਾਜ ਜੀ ਨੇ, ਅਮਰਿੰਦਰ ਗਿੱਲ ਸਰ ਨੇ, ਆਪਣੇ ਤਰਸੇਮ ਜੱਸੜ ਜੀ ਨਾਲ ਆਲਰੇਡੀ ਮੈਂ ਇੱਕ ਵਾਰੀ ਕੰਮ ਕਰ ਚੁੱਕੀ ਹਾਂ ਉਹਨਾਂ ਦੇ Song ਦੇ ਵਿੱਚ ਹੈਪੀਨੈਸ 'ਚ। ਸੋ ਇੱਦਾਂ ਹੀ ਮੈਂ ਚਾਹਾਂਗੀ ਕਿ ਰਣਜੀਤ ਬਾਵਾ ਜੀ ਨੇ, ਬਹੁਤ ਅੱਛੇ ਅੱਛੇ ਕਲਾਕਾਰ ਨੇ ਜਿਨ੍ਹਾਂ ਦੇ ਨਾਲ ਕੰਮ ਕਰਨਾ ਮੈਂ ਚਾਹਾਂਗੀ, ਐਮੀ ਵਿਰਕ ਜੀ ਨੇ।
ਤਾਂ ਫਿਲਮ ਸੁੱਚਾ ਸੂਰਮਾ ਦਾ ਅੱਜ ਚੌਥਾ ਦਿਨ ਹੈਗਾ ਤੇ ਲਗਾਤਾਰ ਲੋਕਾਂ ਵੱਲੋਂ ਭਰਵਾਂ ਹੁੰਗਾਰਾ ਮਿਲ ਰਿਹਾ ਹੈਗਾ। ਨੌਜਵਾਨ ਮੁੰਡੇ ਕੁੜੀਆਂ ਦੀ ਗੱਲ ਕਰ ਲਈਏ, ਚਾਹੇ ਕਿਸੇ ਵਰਗ ਦੇ ਹੋਣ, ਚਾਹੇ ਉਹ ਬੱਚੇ ਹੋਣ, ਨੌਜਵਾਨ ਹੋਣ, ਚਾਹੇ ਬਜ਼ੁਰਗ ਹੋਣ, ਲਗਾਤਾਰ ਉਹਨਾਂ ਨੂੰ ਜਿਹੜਾ ਹੈਗਾ ਰਿਸਪੌਂਸ ਇੱਕਦਮ ਕਹਿ ਸਕਦੇ ਹਾਂ ਵੀ ਜ਼ਮੀਨ ਤੋਂ ਉੱਠ ਕੇ ਅਸਮਾਨ ਤੱਕ ਜਿਹੜੀ ਇਹ ਫਿਲਮਾਂ ਜਿਹੜੀਆਂ ਹੈਗੀਆਂ ਨੇ, ਇੱਕ ਸਿਤਾਰੇ ਦੇ ਵਾਂਗੂ ਚਮਕਦੀ ਨਜ਼ਰ ਆ ਰਹੀ ਹੈ। ਇੱਕ ਫਿਲਮ ਦੇ ਵਿੱਚ ਇੱਕ ਕਰੈਕਟਰ ਹੈਗਾ ਰਾਜ ਕੌਰ, ਇੱਕ ਜਿਹੜਾ ਇੱਕ ਰਾਜ ਕੌਰ ਦਾ ਕਰੈਕਟਰ ਹੈਗਾ, ਉਹ ਇੱਕ ਕਰੈਕਟਰ ਭਾਵੇਂ ਛੋਟਾ ਪਰ ਇੱਕ ਵੱਡੀ ਛਾਪ ਛੱਡ ਰਿਹਾ ਹੈਗਾ। ਗਗਨ ਰੰਧਾਵਾ ਸਾਡੇ ਨਾਲ ਮੌਜੂਦ ਨੇ, ਜਿਨ੍ਹਾਂ ਵੱਲੋਂ ਇਹ ਇੱਕ ਪੂਰਾ ਕਿਰਦਾਰ ਜਿਹੜਾ ਨਿਭਾਇਆ ਗਿਆ। ਰੰਧਾਵਾ ਸਾਹਿਬ, ਪਹਿਲਾਂ ਤਾਂ ਬਹੁਤ ਬਹੁਤ ਮੁਬਾਰਕਾਂ, ਫਿਲਮ ਬੜੀ ਟ੍ਰੈਂਡਿੰਗ ਦੇ ਵਿੱਚ ਚੱਲ ਰਹੀ ਹੈ। ਕਹਿੰਦੇ ਇੱਕ ਸਟਾਰ ਕਹਿੰਦੇ ਆ ਨਾ ਦੁਨੀਆ, ਮਤਲਬ ਜਦੋਂ ਅਸਮਾਨ ਦੇ ਵਿੱਚ ਚਮਕਦਾ ਹੈਗਾ, ਉਸ ਤਰ੍ਹਾਂ ਇਹ ਫਿਲਮ ਚਮਕ ਰਹੀ ਹੈ ਤੇ ਤੁਹਾਡਾ ਕਰੈਕਟਰ ਵੀ ਜਿਹੜਾ ਦੇਖਣ ਨੂੰ ਕਹਿ ਰਿਹਾ ਹੈਗਾ, ਕਰੈਕਟਰ ਬਹੁਤ ਛੋਟਾ ਦਿਖਾਇਆ ਗਿਆ ਪਰ ਉਹਨੇ ਜਿਹੜਾ ਮਤਲਬ ਕਹਿ ਸਕਦੇ ਹਾਂ ਵੀ ਇੱਕ ਛਾਪ ਆ ਜਿਹੜੀ ਉਹ ਬਹੁਤ ਵੱਡੀ ਛੱਡੀ ਹੈ। ਕਿਵੇਂ ਕਰੈਕਟਰ ਲੱਗਿਆ ਤੇ ਜਦੋਂ ਕਰੈਕਟਰ ਮਤਲਬ ਤੁਹਾਨੂੰ ਦਿੱਤਾ ਗਿਆ ਸੀਗਾ ਉਸ ਸਮੇਂ ਕਿਸ ਤਰ੍ਹਾਂ ਦੀ ਫੀਲਿੰਗ ਸੀਗੀ ਵੀ ਕਰਨਾ ਚਾਹੀਦਾ ਜਾਂ ਨਹੀਂ ਕਰਨਾ ਚਾਹੀਦਾ ਸੀ, ਤੇ ਹੁਣ ਕਿਵੇਂ ਮਹਿਸੂਸ ਹੋ ਰਿਹਾ ਵੀ ਕਰਨ ਤੋਂ ਬਾਅਦ ਕਿਵੇਂ ਮਹਿਸੂਸ ਹੋਇਆ?
ਹਾਂਜੀ, ਜਿਹੜਾ ਮੇਰਾ ਕਰੈਕਟਰ ਹੈ, ਜਦੋਂ ਮੈਨੂੰ ਇਹਦੇ ਲਈ ਕਾਲ ਆਈ ਹੈ, ਮੈਂ ਸੱਚ ਦੱਸਾਂ ਮੈਨੂੰ ਪਤਾ ਨਹੀਂ ਸੀਗਾ ਕਿ ਰਾਜ ਕੌਰ ਇੱਕ ਹਿਸਟੋਰੀਕਲ ਕਰੈਕਟਰ ਹੈ ਜਿਹਦੇ ਲਈ ਮੈਨੂੰ ਕਾਲ ਆਈ ਹੈ। ਤੇ ਉਸ ਤੋਂ ਵੱਡੀ ਗੱਲ ਹੈ ਕਿ ਇਹ ਮੇਰੀ ਸਭ ਤੋਂ ਪਹਿਲਾਂ ਮੇਰਾ ਐਕਟ ਹੈ ਜਦੋਂ ਮੈਂ ਲਾਈਟ ਐਕਸ਼ਨ ਕੈਮਰਾ ਮੈਨੂੰ ਪਤਾ ਲੱਗਾ ਕੀ ਹੁੰਦਾ ਐਂਡ ਵੈਨਿਟੀ ਕੀ ਹੈ, ਤੇ ਮੈਂ ਖੁਸ਼ਕਿਸਮਤ ਹੈ ਕਿ ਮੇਰੀ ਸ਼ੁਰੂਆਤ ਇਸ ਮੂਵੀ ਦੇ ਨਾਲ ਹੋਈ ਤੇ ਆਈ ਖੈਰ ਇਹ ਮੇਰੀ ਕਾਫੀ ਪ੍ਰੋਜੈਕਟਸ ਤੋਂ ਬਾਅਦ ਹੈ।
ਰਾਜ ਕੌਰ ਦਾ ਕਰੈਕਟਰ ਕਰਨਾ ਮੈਨੂੰ ਬਾਅਦ ਸਮਝ ਆਇਆ ਕਿ ਰਾਜ ਕੌਰ ਅਸਲ ਦੇ ਵਿੱਚ ਕਿੱਡਾ ਵੱਡਾ ਇੱਕ ਹਿਸਟੋਰੀਕਲ ਕਰੈਕਟਰ ਹੈ, ਸੁੱਚੇ ਸੂਰਮੇ ਦੀ ਜ਼ਿੰਦਗੀ ਦੇ ਨਾਲ ਕਿੰਨਾ ਉਹਦਾ ਕੋਈ ਮਹੱਤਤਾ ਹੈਗੀ ਹੈ।
ਕਿੰਨਾ ਲਿੰਕ ਰੱਖਦਾ ਮਤਲਬ?
ਕਿਉਂਕਿ ਬਿਲਕੁਲ, ਕਿਉਂਕਿ ਉਹਨਾਂ ਦੀ ਹੱਤਿਆ ਤੋਂ ਬਾਅਦ ਹੀ, ਜਦੋਂ ਉਹਨਾਂ ਦਾ ਮਰਡਰ ਕਰਦੇ ਨੇ ਸੁੱਚਾ ਸੂਰਮਾ, ਉਸ ਤੋਂ ਬਾਅਦ ਹੀ ਉਹਨਾਂ ਨੂੰ ਫਾਂਸੀ ਦੀ ਸਜ਼ਾ ਦਿੱਤੀ ਜਾਂਦੀ ਆ। ਹਾਂਜੀ।
ਉਸ ਤੋਂ ਬਾਅਦ ਰਾਜ ਕੌਰ ਦੀ ਗੱਲ ਕਰੀਏ ਤੇ ਰਾਜ ਕੌਰ ਇਸ ਕਰੈਕਟਰ ਤੋਂ ਬਾਅਦ ਜਦੋਂ ਪਲੇ ਕਰਨ ਦਾ ਜਦੋਂ ਮੌਕਾ ਮਿਲਿਆ ਸੀਗਾ, ਉਸ ਟਾਈਮ ਕਿਸ ਤਰ੍ਹਾਂ ਦੀ ਫੀਲਿੰਗ ਸੀ? ਅੱਜ ਜਦੋਂ ਫਿਲਮ ਸਟਾਰ ਮਤਲਬ ਉੱਪਰ ਚੱਲ ਰਹੀ ਹੈਗੀ ਆ, ਤੁਹਾਡਾ ਨਾਮ ਵੀ ਮਤਲਬ ਨਾਮ ਆ ਰਿਹਾ ਹੈਗਾ ਕਿ ਰਾਜ ਕੌਰ, ਰਾਜ ਕੌਰ ਕਹਿੰਦੇ ਆ, ਕਿਉਂਕਿ ਜਾਣਦੇ ਨਹੀਂ ਸੀਗੇ। ਹੁਣ ਰਾਜ ਕੌਰ ਤੇ ਗਗਨ ਰੰਧਾਵਾ, ਕੀ ਮਤਲਬ ਦੋਨਾਂ ਦੇ ਵਿੱਚੋਂ ਨਾਮ ਕਿਹੜਾ ਪਸੰਦ ਤੁਹਾਨੂੰ ਆਪਣੇ ਆਪ ਨੂੰ ਦਿਲ ਨੂੰ ਲੱਗ ਰਿਹਾ ਕਿ ਹਾਂ, ਇਹ ਨਾਮ ਹੋਣਾ ਚਾਹੀਦਾ ਸੀਗਾ?
ਹਾਂਜੀ, ਦੇਖੋ, ਬਿਲਕੁਲ ਚੰਗਾ ਤਾਂ ਲੱਗਦਾ ਜਦੋਂ ਤੁਸੀਂ ਕੰਮ ਕਰਦੇ ਹੋ, ਤੁਹਾਨੂੰ ਐਪਰੀਸ਼ੀਏਸ਼ਨ ਮਿਲਦੀ ਹੈ ਅਤੇ ਤੁਹਾਨੂੰ ਲੋਕ ਪਸੰਦ ਕਰਦੇ ਨੇ, ਅਤੇ ਜੇ ਤੁਹਾਨੂੰ ਤੁਹਾਡੇ ਕੰਮ ਨਾਲ ਜਾਣਿਆ ਜਾਵੇ ਤਾਂ ਉਹਦੇ ਵਰਗੀ ਰੀਸ ਨਹੀਂ ਆ, ਅਤੇ ਬਿਲਕੁਲ ਚੰਗਾ ਲੱਗਦਾ। ਹੁਣ ਮੈਨੂੰ, ਮੈਂ ਜਿਵੇਂ ਕੱਲ੍ਹ ਪਰਸੋਂ ਜਿਨ੍ਹਾਂ ਦਾ ਹੀ ਫੋਨ ਆ, ਤੁਹਾਨੂੰ ਹੁਣ ਰਾਜ ਕੌਰ ਕਹੀਏ ਕਿ ਗਗਨ ਰੰਧਾਵਾ ਕਹੀਏ, ਕੌਣ ਬੋਲ ਰਿਹਾ? ਮੈਂ ਕਿਹਾ ਮੈਂ ਦੋਨੋਂ ਹੀ ਗੱਲ ਕਰ ਰਹੀ ਹਾਂ। ਸੋ ਜ਼ਰੂਰ ਬਹੁਤ ਚੰਗਾ ਲੱਗਦਾ।
ਮਤਲਬ ਜੋ ਦੋਸਤਾਂ ਦੇ, ਯਾਰਾਂ ਦੋਸਤਾਂ ਦੇ ਜਾਂ ਫਰੈਂਡ ਸਰਕਲ ਦੇ ਵਿੱਚ ਕਮੈਂਟ ਆ ਰਹੇ ਨੇ, ਉਹ ਰਾਜ ਕੌਰ ਕਰਕੇ ਆ ਰਹੇ ਨੇ ਜਾਂ ਗਗਨ ਰੰਧਾਵਾ ਕਰਕੇ ਆ ਰਹੇ
ਫਿਲਹਾਲ ਤੇ ਸੁੱਚਾ ਸੂਰਮਾ ਹੋਈ ਪਈ ਹੈ ਤੇ ਆਫ ਕੋਰਸ ਰਾਜ ਕੌਰ ਕਰਕੇ ਹੀ ਜ਼ਿਆਦਾ ਬੁਲਾਇਆ ਜਾ ਰਿਹਾ ਹੈ।
ਨੇ? ਤਾਂ ਇੱਕ ਰੰਧਾਵਾ ਸਾਹਿਬ, ਫੈਮਿਲੀ ਦੀ ਗੱਲ ਕਰੀਏ ਜਾਂ ਸਟਾਰਟਿੰਗ ਦੀ ਗੱਲ ਕਰੀਏ, ਕਿਵੇਂ ਇੰਟਰਸਟ ਬਣਿਆ ਫਿਲਮਾਂ ਦੇ ਵਿੱਚ ਆਉਣ ਦਾ ਤੇ ਲਾਈਫ ਕਿਵੇਂ ਇਸ ਚੀਜ਼ ਵੱਲ ਮੁੜੀ, ਮਤਲਬ ਕਹਿ ਸਕਦੇ ਹਾਂ ਜੀ?
ਮੇਰੀ ਜਿਹੜੀ ਸ਼ੁਰੂਆਤ ਪਹਿਲਾਂ ਬਿਊਟੀ ਪੀਜਨ ਮਿਸ ਵਰਲਡ ਪੰਜਾਬਣ ਤੋਂ ਹੁੰਦੀ ਆ। ਮੈਂ ਨਿਊਜ਼ੀਲੈਂਡ ਨੂੰ ਰਿਪਰੈਜ਼ੈਂਟ ਕਰਦੀ ਹਾਂ, ਫਿਰ ਉਸ ਮੰਚ ਨੂੰ ਮੈਂ ਜਿੱਤਦੀ ਹਾਂ, ਪਰ ਮੈਨੂੰ ਐਕਟਿੰਗ ਬਾਰੇ ਕੁਛ ਨਹੀਂ ਪਤਾ ਸੀ। ਮੈਂ ਥੀਏਟਰ ਕੀਤਾ ਨਿਊਜ਼ੀਲੈਂਡ ਦੇ ਵਿੱਚ, ਬਟ ਮੈਨੂੰ ਪੰਜਾਬੀ ਇੰਡਸਟਰੀ 'ਤੇ ਆ ਕੋਈ ਕੰਟੈਕਟ ਨਹੀਂ ਆ, ਕੁਛ ਮੈਨੂੰ ਵੇ ਆਊਟ ਨਹੀਂ ਪਤਾ। ਇੱਕ ਸਧਾਰਨ ਪਰਿਵਾਰ 'ਚੋਂ, ਉਨ ਫੈਮਿਲੀ ਨੂੰ ਨਹੀਂ ਕੁਛ ਪਤਾ ਕਿ ਕਿਵੇਂ ਅੱਗੇ ਜਾਣਾ ਜਾਂ ਕੀ ਤੁਸੀਂ ਕਰਨਾ। ਗਾਈਡੈਂਸ ਦੀ ਥੋੜ੍ਹੀ ਰਹੀ ਮੇਰੀ ਕਮੀ, ਪਰ ਇਹ ਕਿ ਜਿਵੇਂ ਕਿਵੇਂ ਵੀ ਆ ਮੈਨੂੰ ਇਸ ਜਿਹੜਾ ਰਾਜ ਕੌਰ ਦਾ ਕਰੈਕਟਰ, ਮੈਂ ਸਪੈਸ਼ਲ thank ਕਰਾਂਗੀ ਗੁਰਪ੍ਰੀਤ ਤੋਤੀ ਜੀ ਦਾ, ਉਹ ਸੁਣ ਰਹੇ ਹੋਣਗੇ, thank you sir, ਕਿਉਂਕਿ ਉਹਨਾਂ ਨੇ ਮੈਨੂੰ ਰੈਫਰ ਕੀਤਾ ਸੀ ਇਸ ਕਰੈਕਟਰ ਲਈ। ਫਿਰ ਮੈਨੂੰ ਇੱਕ ਜਾਗ ਲਾ ਦਿੱਤੀ ਗਈ ਕਿ ਹਾਂ ਵੀ ਐਕਟਿੰਗ ਮੈਂ ਕਰ ਸਕਦੀ ਹਾਂ ਐਂਡ ਮੈਨੂੰ ਹੋਰ ਕਰਨੀ ਚਾਹੀਦੀ ਆ। ਫਿਰ ਉਸ ਤੋਂ ਮੇਰੀ ਸ਼ੁਰੂਆਤ ਹੋ ਗਈ ਕਿ ਹਾਂ, ਮੈਂ ਐਕਟਿੰਗ ਦੇ ਵਿੱਚ ਅੱਗੇ ਕਰਾਂ।
ਮਤਲਬ ਲਾਈਫ ਦੇ ਵਿੱਚ ਸਟਰਗਲ ਮਿਲਣ ਤੋਂ ਬਾਅਦ ਸਟਰਗਲ ਕਾਫੀ ਹੋਈ, ਉਸ ਤੋਂ ਬਾਅਦ ਕਰੈਕਟਰ ਜਿਹੜਾ ਹੈਗਾ ਤੇ ਕਿਰਦਾਰ ਹੈ ਜਿਹੜਾ ਤੁਹਾਨੂੰ ਮਤਲਬ ਮਿਲਿਆ।
ਨਹੀਂ, ਇਹ ਕਰੈਕਟਰ ਮੇਰਾ ਸਟਰਗਲ ਤੋਂ ਬਿਨਾਂ ਸੀਗਾ, ਕਿਉਂਕਿ ਉਦੋਂ ਹਜੇ ਮੈਂ ਚਾਹੁੰਦੀ ਸੀਗੀ ਮੈਂ ਐਂਟਰਸ ਕਰਾਂ, ਅਤੇ ਮੈਨੂੰ ਉਦੋਂ ਇੱਕ ਅਚਾਨਕ ਸਰਪ੍ਰਾਈਜ਼ਿੰਗ ਕਾਲ ਆਈ ਜੀ ਵੀ ਤੁਹਾਨੂੰ ਇੱਕ ਵੀ ਰੋਲ ਹੈਗਾ, ਤੁਹਾਨੂੰ ਕਰ ਲੈਣਾ ਚਾਹੀਦਾ, ਛੋਟਾ ਬਟ ਉਹ ਇਹ ਅਹਿਮੀਅਤ ਬਹੁਤ ਵੱਡੀ ਰੱਖਦਾ। ਮੈਂ ਕਿਹਾ ਕੋਈ ਗੱਲ ਨਹੀਂ, ਜ਼ਰੂਰ, ਕਿਉਂਕਿ ਸਿੱਖਣ ਦੀ ਇੱਛਾ ਹੁੰਦੀ ਹੈ ਕਿ ਆਪਾਂ ਸਿੱਖੀਏ, ਇੱਕ ਵਾਰੀ ਸ਼ੁਰੂ ਤਾਂ ਕਰੀਏ। ਸੋ ਮੈਂ ਕੀਤਾ। ਹਾਂ, ਉਸ ਤੋਂ ਬਾਅਦ ਜ਼ਰੂਰ ਹੈ ਕਿ ਵੀ ਬੈਕ ਟੂ ਬੈਕ ਆਪਾਂ ਕੰਮ ਕੀਤਾ ਹੈਗਾ, ਪਰ ਹਜੇ ਵੀ ਉੱਦਾਂ ਵੀ ਹਜੇ ਜਿਹੜੇ ਮੇਰੇ ਹੋਰ ਅੱਗੇ ਡ੍ਰੀਮ ਰੋਲ ਨੇ, ਹਜੇ ਬਹੁਤ ਕੰਮ ਕਰਨਾ ਹੈ, ਬਹੁਤ ਅੱਗੇ ਜਾਣਾ ਹੈ। ਹਾਂਜੀ।
ਫਿਊਚਰ ਦੇ ਵਿੱਚ ਕੀ ਪਲਾਨ ਕੀਤਾ ਹੈਗਾ ਤੇ ਕਿਸ ਨਾਲ ਕੋਈ ਫੇਵਰੇਟ ਐਕਟਰ ਹੈ ਜਿਨ੍ਹਾਂ ਨਾਲ ਕੰਮ ਕਰਨਾ ਚਾਹੁੰਦੇ ਹੋ, ਤੁਹਾਨੂੰ ਲੱਗਦਾ ਕਿ ਯਾਰ ਇਸ ਨਾਲ ਦਿਲੀ ਤਮੰਨਾ ਹੁੰਦੀ ਹੈ ਕਿ ਯਾਰ ਇਸ ਨੂੰ ਮਿਲੀਏ ਤੇ ਇਹਦੇ ਨਾਲ ਕੰਮ ਕਰਨਾ ਮੈਨੂੰ ਮੇਰੇ ਦਿਲੀ ਤਮੰਨਾ?
ਦੇਖੋ ਜੀ, ਸਾਰੇ ਆਪਣਾ ਬਹੁਤ ਸੋਹਣਾ ਕੰਮ ਕਰ ਰਹੇ ਨੇ, ਜਿੱਦਾਂ ਜਿਵੇਂ ਬੱਬੂ ਮਾਨ ਜੀ ਨੇ, ਹੈ ਨਾ, ਐਵੇਂ ਮੈਨੂੰ ਦਿਲੀ ਤਮੰਨਾ ਕਹਿ ਲਓ ਕਾਫੀ ਲਿਸਟ ਦਾ ਸਤਿੰਦਰ ਸਰਤਾਜ ਜੀ ਨੇ, ਅਮਰਿੰਦਰ ਗਿੱਲ ਸਰ ਨੇ, ਆਪਣੇ ਤਰਸੇਮ ਜੱਸੜ ਜੀ ਨਾਲ ਆਲਰੇਡੀ ਮੈਂ ਇੱਕ ਵਾਰੀ ਕੰਮ ਕਰ ਚੁੱਕੀ ਹਾਂ ਉਹਨਾਂ ਦੇ Song ਦੇ ਵਿੱਚ ਹੈਪੀਨੈਸ 'ਚ। ਸੋ ਇੱਦਾਂ ਹੀ ਮੈਂ ਚਾਹਾਂਗੀ ਕਿ ਰਣਜੀਤ ਬਾਵਾ ਜੀ ਨੇ, ਬਹੁਤ ਅੱਛੇ ਅੱਛੇ ਕਲਾਕਾਰ ਨੇ ਜਿਨ੍ਹਾਂ ਦੇ ਨਾਲ ਕੰਮ ਕਰਨਾ ਮੈਂ ਚਾਹਾਂਗੀ, ਐਮੀ ਵਿਰਕ ਜੀ ਨੇ। ਸੋ ਯਾ ਸਾਰੇ ਨਾਲ ਜਿੱਥੇ ਮੇਨ ਗੱਲ ਕੰਟੈਂਟ ਹੈ, ਜਦੋਂ ਵਧੀਆ ਤੁਹਾਨੂੰ ਇੱਕ ਕੰਮ ਮਿਲਦਾ ਤਾਂ ਜ਼ਰੂਰ ਕਰਨਾ ਚਾਹਾਂਗੀ।
ਗਗਨ ਰੰਧਾਵਾ ਦਾ ਸੁਪਨਾ ਕੀ ਹੈ, ਕਿੱਥੋਂ ਸਟਾਰਟ ਹੋਏ ਸੀ ਤੇ ਕਿੱਥੇ ਪਹੁੰਚਣਾ ਚਾਹੁੰਦੇ?
ਸ਼ੁਰੂਆਤ ਤਾਂ ਰਾਜ ਕੌਰ ਤੋਂ ਹੀ ਹੋਈ ਸੀਗੀ, ਅੱਜ ਸਾਹਮਣੇ ਆਈ ਹੈ ਤੇ ਹਜੇ ਲੰਬਾ ਸਫ਼ਰ ਤੈਅ ਕਰਨਾ ਚਾਹੁੰਦੀ ਹਾਂ, ਕਿਉਂਕਿ ਮੈਂ ਇਹ ਸਮਝਦੀ ਹਾਂ, ਮੈਂ ਕਹਿੰਦੀ ਹੁੰਦੀ ਹਾਂ ਕਿ ਵੀ ਜੇ ਮੈਂ ਮਿਸ ਪੰਜਾਬਾਂ ਦੇ ਮੰਚ ਤੋਂ ਤਾਂ ਇਹ ਹੈਗਾ ਇਨ ਐਂਡ ਆਊਟ ਮੈਨੂੰ ਜੋ ਕਰੈਕਟਰ ਆਪਾਂ ਪੋਰਟਰੇ ਕਰਦੇ ਹਾਂ ਪੰਜਾਬੀ ਫਿਲਮਾਂ 'ਚ, ਉਹ ਮੈਂ ਐਕਚੁਅਲ 'ਚ ਹੈਗੀ ਹਾਂ, ਹੈ ਨਾ, ਕਿਉਂਕਿ ਸਾਰੇ ਐਕਟਰ ਵਧੀਆ ਕਰਦੇ ਨੇ, ਬਟ ਇਹ ਹੁੰਦਾ ਹੈ ਕਿ ਹਾਂ ਉਹਨਾਂ ਨੂੰ ਕਈਆਂ ਦੀ ਡਬਿੰਗ ਕਰਾਉਣੀ ਪੈਂਦੀ ਆ, ਉਹ ਬੰਬੇ ਤੋਂ ਆਉਂਦੇ ਨੇ। ਸੋ ਮੈਨੂੰ ਉਸ ਚੀਜ਼ ਦਾ ਬੜਾ ਹਿਰਖ ਆ ਵੀ ਹਾਂ ਕਿਉਂ ਇੱਦਾਂ ਕਿਉਂ ਆ, ਵੀ ਜੇ ਤੁਹਾਡੇ ਇੱਥੇ ਰੀਅਲ ਪੰਜਾਬਣਾਂ ਤੁਰੀਆਂ ਫਿਰਦੀਆਂ ਤੇ ਉਹਨਾਂ ਨੂੰ ਜਦ ਪਹਿਲਾਂ ਹੀ ਸਮਝਾਉਣ ਦੀ ਲੋੜ ਨਹੀਂ, ਤਾਂ ਇਸ਼ਾਰਾ ਕਰਨੀ ਵੀ ਆਹ ਕੁੜੀਏ ਤੇਰਾ ਕੰਮ ਹੈ, ਉਹਨੂੰ ਪਤਾ ਵੀ ਮੈਂ ਕੀ ਕਰਨਾ ਨਾ, ਉਹਨੂੰ ਠੇਠ ਪੰਜਾਬੀ ਬੋਲਣੀ ਆਉਂਦੀ ਆ। ਸੋ ਉਸ ਚੀਜ਼ਾਂ ਨੂੰ ਲੈ ਕੇ ਹਜੇ ਮੈਨੂੰ ਚਾਹੁੰਦੀ ਕਿ ਹੋਰ ਅੱਗੇ ਸਪੋਰਟ ਮਿਲੇ ਤੇ ਮੈਂ ਅੱਗੇ ਆਵਾਂ।
ਪਹਿਲੀ ਵਾਰ ਜਦੋਂ ਕੈਮਰੇ ਦੇ ਸਾਹਮਣੇ ਆਏ ਸੀਗੇ ਉਸ ਟਾਈਮ ਕੌਨਫੀਡੈਂਸ ਲੈਵਲ ਤੇ ਕੀ ਫੀਲ ਹੋ ਰਿਹਾ ਸੀ?
ਨੋ ਡਾਊਟ ਮੈਂ ਤੁਹਾਨੂੰ ਦੱਸਦੀ ਹਾਂ, ਜਦੋਂ ਮੈਨੂੰ ਨਾ ਹਜੇ ਵੈਨਿਟੀ ਦਾ ਨਹੀਂ ਪਤਾ ਸੀ, ਮੈਂ ਵੈਨਿਟੀ 'ਚ ਚਲੋ ਮੈਨੂੰ ਬਿਠਾ ਤਾ ਗਿਆ, ਕਹਿੰਦੇ ਆ ਕੋਸਟਿਊਮ, ਅੱਛਾ ਆਹ ਵੀ ਚੀਜ਼ ਹੁੰਦੀ ਆ, ਮੇਕਅਪ, ਅੱਛਾ ਆਹ ਵੀ ਚੀਜ਼ ਹੁੰਦੀ ਆ। ਫਿਰ ਉਸ ਤੋਂ ਬਾਅਦ ਕਹਿੰਦੇ ਵੀ ਜਦੋਂ ਮਾੜਾ ਜਿਹਾ ਕਿਸੇ ਨੇ ਵੈਨਿਟੀ 'ਤੇ ਲਾਗੇ ਆਉਣਾ ਨਾ, ਤੇ ਮੈਨੂੰ ਹੋਰ ਤਰ੍ਹਾਂ ਹੋਣ ਲੱਗ ਜਾਣਾ ਵੀ ਹਾਏ ਬੁਲਾਉਣ ਆ ਗਏ, ਪਤਾ ਨਹੀਂ ਕੀ ਕਰਾਉਣਾ ਮੇਰੇ ਤੋਂ, ਕੀ ਕਰਾਉਣਗੇ, ਹੈ ਨਾ, ਵੀ ਮੈਨੂੰ ਐਕਸ਼ਨ ਤੋਂ ਦੱਸ ਦਿਓ ਵੀ ਸੀਨ ਕਿਹੋ ਜਿਹਾ, ਜਦੋਂ ਤੁਹਾਨੂੰ ਪਤਾ ਹੀ ਨਹੀਂ ਹੁੰਦਾ ਨਾ, ਪਹਿਲੀ ਵਾਰੀ ਤੁਸੀਂ ਜਿਵੇਂ ਸਕੂਲ ਜਾਂਦੇ ਹੋ ਨਾ, ਪਤਾ ਹੀ ਨਹੀਂ ਕੀ ਕਰਾਉਣ ਲੱਗੇ। ਸੋ ਹਾਂ ਸੈੱਟ 'ਤੇ ਗਏ ਤਾਂ ਪਰ ਅਮਿਤੋਜ ਸਰ ਜੀ ਨੇ ਤਾਂ ਮਤਲਬ ਕਹਿ ਲਓ ਕਮਾਲ ਕਮਾਲ ਦੇ ਡਾਇਰੈਕਟਰ ਨੇ, ਉਹਨਾਂ ਨੇ ਮੈਨੂੰ ਬਹੁਤ ਸੋਹਣਾ ਕਿਹਾ, ਬੱਚੇ ਆਹ ਕਰੈਕਟਰ ਆ ਤੁਹਾਡਾ, ਇਹਦਾ ਆਹ ਇੰਪੋਰਟੈਂਸ ਹੈਗੀ ਆ, ਆਪਾਂ ਇੱਦਾਂ ਕਰਨਾ। ਉਹਨਾਂ ਨੇ ਕਰਵਾ ਲਿਆ। ਜਿਵੇਂ ਮੈਨੂੰ ਕਹਿੰਦੇ ਨੇ ਕਿ ਫਸਟ ਟਾਈਮ ਕੀਤਾ ਤਾਂ ਬਹੁਤ ਵਧੀਆ ਕੀਤਾ, ਐਕਟ ਸੀਗਾ ਤੁਹਾਡਾ ਨਾ, ਤਾਂ ਮੈਨੂੰ ਲੱਗਦਾ ਕਿ ਇਹ ਬਦੌਲਤ ਸਰ ਦੀ ਹੈ ਕਿ ਉਹਨਾਂ ਨੇ ਕਢਵਾਇਆ, ਉਹਨਾਂ ਨੇ ਮੈਨੂੰ ਦੱਸਿਆ ਇਸ ਤਰ੍ਹਾਂ ਕਿ ਉਹਨੂੰ ਮੈਂ ਸੁਣ ਪਾਈ ਆ, ਡਾਇਰੈਕਸ਼ਨ ਇੰਨੀ ਵਧੀਆ ਹੁੰਦੀ ਨਾ, ਐਕਟਰ ਤਾਂ ਹੀ ਉਹਨੂੰ ਚੈੱਕ ਲੈ ਲੈਂਦਾ ਕਿ ਹਾਂ ਇਹ ਚੀਜ਼ ਨੂੰ ਮੈਂ ਕਰਨਾ ਹੈ। ਸੋ ਇਹ ਉਹਨਾਂ ਦਾ ਕ੍ਰੈਡਿਟ ਹੈ।
ਪਰਿਵਾਰ ਦਾ ਪੂਰਾ ਮਤਲਬ ਸਾਥ ਮਿਲ ਰਿਹਾ ਹੈਗਾ ਜਾਂ ਫਰੈਂਡ ਸਰਕਲ ਦੀ ਗੱਲ ਕਰੀਏ?
ਬਿਲਕੁਲ ਜੀ ਬਿਲਕੁਲ, ਪਰਿਵਾਰ ਤੋਂ ਬਿਨਾਂ ਤੁਸੀਂ ਮੈਨੂੰ ਨਹੀਂ ਲੱਗਦਾ ਅੱਗੇ ਵਧ ਸਕਦੇ ਹੋ। ਤੁਸੀਂ ਜੇ ਅੱਗੇ ਉਡਾਰੀਆਂ ਮਾਰਨੀਆਂ, ਸਭ ਤੋਂ ਪਹਿਲਾਂ ਪਰਿਵਾਰ ਹੈ। ਪਰਿਵਾਰ ਤੁਹਾਡੇ ਪਿੱਛੇ ਖੜਾ, ਤੁਸੀਂ ਬੁਲੰਦੀਆਂ ਛੂਹ ਸਕਦੇ ਹੋ। ਹਾਂਜੀ ਬਿਲਕੁਲ, ਪਰਿਵਾਰ ਸਪੋਰਟ ਕਰਦਾ।
ਜਿਵੇਂ ਤੁਸੀਂ ਗੱਲ ਕੀਤੀ ਕਿ ਪੰਜਾਬੀਆਂ ਦੇ ਖੂਨ ਦੇ ਵਿੱਚ ਹੀ ਹੁੰਦੀ ਹੈ ਕਿ ਤੁਹਾਨੂੰ ਉਹ ਚੀਜ਼ ਠੇਠ ਪੰਜਾਬੀ ਬੋਲਣਾ ਔਰ ਤੁਹਾਡਾ ਮਤਲਬ ਜਿਵੇਂ ਫੇਸ ਦੀ ਗੱਲ ਕਰੀਏ ਜਾਂ ਤੁਹਾਡੇ ਜਿਵੇਂ ਕਰੈਕਟਰ ਰਾਜ ਕੌਰ ਦੇ ਕਰੈਕਟਰ ਦੀ ਗੱਲ ਕਰੀਏ, ਤਾਂ ਮਤਲਬ ਤੁਹਾਨੂੰ ਜ਼ਿਆਦਾ ਕੁਝ ਦੱਸਣ ਦੀ ਲੋੜ ਨਹੀਂ ਹੈ, ਸਿਰਫ ਥੋੜ੍ਹਾ ਹਲਕਾ ਜਿਹਾ ਸਮਝਾਈਏ ਤਾਂ ਉਹ ਚੀਜ਼ ਪਲੇ ਹੋ ਸਕਦੀ।
ਹਾਂਜੀ, ਮਤਲਬ ਮੈਂ ਨਾ ਇਹ ਸੋਚਦੀ ਹੁੰਦੀ ਸੀ ਜਦੋਂ ਮੈਂ ਐਕਟਿੰਗ ਨਹੀਂ ਸ਼ੁਰੂ ਕਰਨੀ, ਯਾਰ ਮੈਂ ਕਿਉਂ ਨਹੀਂ ਕਰ ਸਕਦੀ, ਨੱਚਣਾ ਟੱਪਣਾ ਮੈਨੂੰ ਆਉਂਦਾ, ਗਿੱਧੇ ਭੰਗੜੇ ਦੀ ਮਤਲਬ ਇੰਨਾ ਜ਼ਿਆਦਾ ਨਾ ਸਕੂਲ ਟਾਈਮ ਤੋਂ ਇੰਨਾ ਸ਼ੌਂਕ ਹੈ, ਸਾਰਾ ਕੁਝ ਕਰਦੇ ਹਾਂ, ਮੈਂ ਕਰ ਸਕਦੀ ਹਾਂ। ਪਰ ਗੱਲ ਇਹ ਸੀਗੀ ਕਿ ਤੁਹਾਨੂੰ ਗਾਈਡੈਂਸ ਜ਼ਰੂਰ ਚਾਹੀਦੀ ਆ, ਪਲੱਸ ਉਸ ਤੋਂ ਬਾਅਦ ਤੁਹਾਨੂੰ ਇੱਕ ਸਹੀ ਟੀਮ ਵੱਲ ਤੁਸੀਂ ਜੁੜੋ ਐਂਡ ਜਿਵੇਂ ਹੌਲੀ ਹੌਲੀ ਜਿਵੇਂ ਸਫ਼ਰ ਤੁਰਿਆ ਜਾ ਰਿਹਾ ਤੇ ਵਧੀਆ ਲੱਗ ਰਿਹਾ ਕਿ ਹਾਂ ਮੈਂ ਆਪਣੇ ਮੁਕਾਮ ਵੱਲ ਜਾ ਰਹੀ ਹਾਂ।
ਮਾਨ ਸਾਹਿਬ ਦਾ ਸੁਭਾਅ ਕਿਵੇਂ ਲੱਗਿਆ?
ਮਾਨ ਸਾਹਿਬ ਬਹੁਤ ਵਧੀਆ ਸੁਭਾਅ ਦੇ ਨੇ। ਮੈਨੂੰ ਆਪਣੀ ਉੱਥੇ ਸੈੱਟ ਦਾ ਇੱਕ ਸੀ ਯਾਦ ਹੈ, ਮੈਂ ਨਾ ਬਾਹਰ ਬੈਠੀ ਸੀ, ਮੇਰੇ ਭਾਬੀ ਜੀ ਮੇਰੇ ਨਾਲ ਗਏ ਹੋਏ ਸੀਗੇ ਸੈੱਟ 'ਤੇ, ਤੇ ਉਹਨਾਂ ਨੇ ਮੈਂ ਨਾ ਕਹਿੰਦੇ ਤੁਸੀਂ ਕੁਝ ਖਾਣਾ ਇਹਨਾਂ ਨੂੰ ਪੁੱਛ ਲਓ ਹੈ ਨਾ, ਬੈਠੀਆਂ ਨੇ। ਕਹਿੰਦੇ, ਮੈਂ ਕਿਹਾ ਨਹੀਂ, ਅਸੀਂ ਪਰੇਸ਼ਾਨ ਆ। ਪਰੇਸ਼ਾਨ ਕਿਉਂ ਸੀਗੇ? ਉਹ ਗਰਮੀ ਦਾ ਟਾਈਮ ਸੀਗਾ ਤੇ ਲੇਡੀਜ਼ ਆਬਵੀਅਸਲੀ ਹੁੰਦਾ ਕਿ ਹੈ ਨਾ ਪ੍ਰਾਈਵੇਸੀ ਚਾਹੀਦੀ ਹੁੰਦੀ ਆ ਥੋੜ੍ਹੀ, ਉਹਨੇ ਵਾਸ਼ਰੂਮ ਵਗੈਰਾ ਯੂਜ਼ ਕਰਨਾ ਹੁੰਦਾ। ਮੈਂ ਕਿਹਾ ਵੀ ਉਹ ਮਤਲਬ ਕਿ ਸਾਨੂੰ ਜਗ੍ਹਾ ਨਹੀਂ ਮਿਲ ਰਹੀ ਹੈ ਨਾ। ਉਹਨਾਂ ਨੇ ਕਿਹਾ ਮੇਰੀ ਵੈਨਿਟੀ ਖੁੱਲ੍ਹੀ ਹੈ, ਐਨੀ ਟਾਈਮ ਤੁਸੀਂ ਜਾ ਸਕਦੇ ਹੋ, ਕਿਉਂਕਿ ਮੈਨੂੰ ਇਹ ਪਤਾ ਹੈ ਕਿ ਆਰਟਿਸਟ ਜ਼ਿਆਦਾਤਰ ਇੰਨਾ ਤੁਹਾਨੂੰ ਅਸੈਸ ਨਹੀਂ ਦਿੰਦੇ, ਜਿਹੜੇ ਬਿਗ ਆਰਟਿਸਟ ਨੇ ਹੈ ਨਾ, ਉਹ ਕਹਿੰਦੇ ਵੀ ਨਹੀਂ ਸਾਡੀ ਵੈਨਿਟੀ 'ਚ ਕੋਈ ਨਾ ਆਵੇ, ਪਰ ਉਹਨਾਂ ਨੇ ਕਿਹਾ ਖੁੱਲ੍ਹਾ, ਮਤਲਬ ਵੀ ਤੁਸੀਂ ਐਨੀ ਟਾਈਮ ਆ ਸਕਦੇ ਹੋ। ਉਹਨਾਂ ਦਾ ਜਿਹੜਾ ਇਹ ਆਪਣਾਪਨ ਹੈ ਨਾ, ਆਪਣਾ ਤੁਹਾਨੂੰ ਮਹਿਸੂਸ ਕਰਾਉਣਾ, ਉਹ ਬਹੁਤ ਵੱਡਾ, ਮੈਨੂੰ ਬਹੁਤ ਵਧੀਆ ਲੱਗਾ।
ਹੋ ਸਕਦਾ ਵੀ ਐਕਸਪੀਰੀਅੰਸ ਦਾ ਬਹੁਤ ਜ਼ਿਆਦਾ ਫਰਕ ਪੈ ਜਾਂਦਾ, ਕਹਿ ਸਕਦੇ।
ਕਹਿ ਸਕਦੇ ਹਾਂ ਉਹਨਾਂ ਦਾ ਜਿਹੜਾ ਲੋਕਾਂ ਨੂੰ ਅਸੈਪਟ ਕਰਨਾ, ਵਾਰਮਨੈਸ, ਉਹ ਬਹੁਤ ਪਸੰਦ ਵਧੀਆ ਲੱਗਾ।
ਪੰਜਾਬ ਨੂੰ ਕਿੰਨਾ ਕੁ ਪਿਆਰ ਕਰਦੇ ਹੋ? ਕਿਉਂਕਿ ਤੁਸੀਂ ਕਿਹਾ ਕਿ ਤੁਸੀਂ ਬਾਹਰ ਰਹੇ ਹੋ ਜ਼ਿਆਦਾਤਰ, ਤਾਂ ਪੰਜਾਬ ਦੇ ਲਈ ਕੀ ਕਰਨਾ ਚਾਹੋਗੇ, ਜਾਂ ਪੰਜਾਬ ਦੇ ਲੋਕਾਂ ਲਈ ਗੱਲ ਕਰੀਏ ਜਾਂ ਪੰਜਾਬ ਲਈ ਕੁਝ ਕੀ ਇਸ ਤਰ੍ਹਾਂ ਸੋਚਿਆ?
ਬਹੁਤ ਕੁਝ ਕਰਨਾ ਮਨ 'ਚ ਆਉਂਦਾ ਵੀ ਸੋਸ਼ਲੀ ਇਹ ਕਰੀਏ ਉਹ ਕਰੀਏ, ਫਿਰ ਇਹ ਸੋਚੀਦਾ ਕਿ ਹਜੇ ਨਹੀਂ, ਪਹਿਲਾਂ ਪਾਵਰ ਆ ਜਾਵੇ। ਪਾਵਰ ਕਿਸ ਤਰ੍ਹਾਂ ਦੀ ਕਿ ਤੁਸੀਂ ਇੱਕ ਨਾਮ ਕਮਾ ਲਓ, ਫਿਰ ਉਸ ਤੋਂ ਬਾਅਦ ਜਿਵੇਂ ਅਸੀਂ ਮੀਡੀਆ ਲਾਈਨ 'ਚ ਹੈਗੇ ਹੀ ਹਾਂ, ਮੈਂ ਕੁਛ ਲਿਖ ਵੀ ਲੈਂਦੀ ਹਾਂ ਹੈ ਨਾ, ਕੁਛ ਵਿਚਾਰ ਮੈਨੂੰ ਫਿਰ ਉਹ ਚੀਜ਼ਾਂ ਮੈਨੂੰ ਇਹ ਲੱਗਦਾ ਕਿ ਜਦੋਂ ਮੈਂ ਉਸ ਮਕਾਮ 'ਤੇ ਪਹੁੰਚਾਂਗੀ ਮੈਂ ਉਹ ਮੋਹਰੇ ਰੱਖ ਸਕਦੀ ਹਾਂ, ਤਾਂ ਮੈਂ ਐਕਟਿੰਗ ਦੇ ਜ਼ਰੀਏ ਜਾਂ ਮੀਡੀਆ ਦੇ ਜ਼ਰੀਏ ਸੋਸ਼ਲ ਮੈਸੇਜਿਸ ਜਿਹੜੇ ਉਹ ਸਮਾਜ ਨੂੰ ਦੇਣਾ ਚਾਹੂੰਗੀ, ਕਿਉਂਕਿ ਮੀਡੀਆ ਬਹੁਤ ਰੋਲ ਪਲੇ ਕਰਦਾ ਹੈ ਸਮਾਜ ਦੀ ਦਿਸ਼ਾ ਬਦਲਣ ਵਾਸਤੇ।
ਜਿਹੜੇ ਸੁਣ ਰਹੇ ਨੇ, ਜਿਨ੍ਹਾਂ ਨੇ ਦੇਖੀ ਹੈ ਤੁਹਾਡੀ ਫਿਲਮ ਦੇਖੀ ਹੈ, ਜਾਂ ਜਿਹੜੇ ਤੁਹਾਡੇ ਫੈਨਸ ਨੇ, ਉਹਨਾਂ ਨੂੰ ਕੁਝ ਕਹਿਣਾ ਚਾਹੋਗੇ?
ਪਹਿਲਾਂ ਤਾਂ ਜੀ ਤੁਸੀਂ ਸੁੱਚਾ ਸੂਰਮਾ ਨੂੰ ਇੰਨਾ ਪਿਆਰ ਕਰ ਰਹੇ ਹੋ, ਰਾਜ ਕੌਰ ਨੂੰ ਇੰਨਾ ਪਿਆਰ ਕਰ ਰਹੇ ਹੋ, ਸਾਰੇ ਕਰੈਕਟਰਸ ਨੂੰ ਇੰਨਾ ਪਿਆਰ ਕਰ ਰਹੇ ਹੋ, ਤੁਹਾਡਾ ਬਹੁਤ ਬਹੁਤ ਧੰਨਵਾਦ। ਸੋ ਇੱਦਾਂ ਹੀ ਸਾਡੀਆਂ ਫਿਲਮਸ ਨੂੰ ਸਪੋਰਟ ਕਰਦੇ ਰਹੋ ਕਿ ਪ੍ਰੋਡਿਊਸਰਸ ਇਹੋ ਜਿਹੀਆਂ ਫਿਲਮਾਂ ਬਣਾਉਂਦੇ ਰਹਿਣ ਤੇ ਅਸੀਂ ਤੁਹਾਡੇ ਰੂਬਰੂ ਹੁੰਦੇ ਰਹੀਏ।
Thank you so much.
Thank you so much ਜੀ।